ਸਿਆਣੇ ਅਕਸਰ ਹੀ ਕਹਿੰਦੇ ਨੇ, ਦੋ ਘਰਾਂ ਦਾ ਮਹਿਮਾਨ ਅਕਸਰ ਹੀ ਭੁੱਖਾ ਰਹਿ ਜਾਂਦਾ ਹੈ। ਕੁਝ ਅਜਿਹਾ ਹੀ ਪੰਜਾਬ ਦੇ ਸਾਬਕਾ MLA ਦੇ ਨਾਲ ਹੁੰਦਾ ਹੈ। ਇਹ MLA Congress ਦਾ ਹੈ, ਜਿਸ ਦਾ ਨਾਮ ਹੈ ਰਮਿੰਦਰ ਆਵਲਾ, ਜਿਨ੍ਹਾਂ ਦੇ ਵੱਲੋਂ ਲੋਕ ਸਭਾ ਚੋਣਾਂ ਲੜਨ ਦੀ ਦਿਲਚਸਪੀ ਦਿਖਾਈ ਗਈ ਸੀ। ਆਵਲਾ ਦੇ ਵੱਲੋਂ ਫਿਰੋਜ਼ਪੁਰ ਹਲਕਾ ਚੁਣਿਆ ਜਾਂਦਾ ਹੈ ਚੋਣਾਂ ਲੜਨ ਦੇ ਲਈ। ਦੱਸ ਦਈਏ, ਦਿਲਚਸਪ ਗੱਲ ਸਭ ਤੋਂ ਵੱਡੀ ਇਹ ਹੈ ਕਿ ਉਹਨਾਂ ਨੂੰ ਦੋ ਪਾਰਟੀਆਂ ਤੋਂ ਨਹੀਂ, ਸਗੋਂ ਪੰਜਾਬ ਦੀਆਂ ਪ੍ਰਮੁੱਖ ਤਿੰਨ ਪਾਰਟੀਆਂ ਤੋਂ ਆਫਰ ਸੀ ਤੇ ਪੰਜਾਬ ਭਾਜਪਾ ਸੁਨੀਲ ਜਾਖੜ ਦੀ ਉਹ ਪਹਿਲੀ ਪਸੰਦ ਸੀ, ਕਾਂਗਰਸ ਵੀ ਉਹਨਾਂ ਨੂੰ ਟਿਕਟ ਦੇਣਾ ਚਾਹੁੰਦੀ ਸੀ ਤੇ ਇਸ ਤੋਂ ਇਲਾਵਾ ਅਕਾਲੀ ਦਲ ਵੀ ਚਾਹੁੰਦਾ ਸੀ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਵੇ, ਪਰ ਅੱਜ ਉਹਨਾਂ ਦੇ ਹੱਥ ਖਾਲੀ ਹੈ। ਦਰਅਸਲ ਦੱਸ ਦਈਏ ਕਿ ਆਵਲਾ ਨੇ ਭਾਜਪਾ ਦੇ ਵਿੱਚ ਜਾਣ ਦਾ ਫੈਸਲਾ ਲਿਆ ਸੀ ਤੇ ਇਸ ਕਰਕੇ ਸੁਨੀਲ ਜਾਖੜ ਦੇ ਨਾਲ ਉਹਨਾਂ ਦੀ ਟਿਕਟ ਵਾਲੀ ਗੱਲ ਵੀ ਪੱਕੀ ਹੋ ਜਾਂਦੀ ਹੈ, ਕਿਉਂਕਿ ਸੁਨੀਲ ਜਾਖੜ ਦੇ ਉਹ ਕਾਫੀ ਜ਼ਿਆਦਾ ਕਰੀਬੀ ਮੰਨੇ ਜਾਂਦੇ ਨੇ। ਪਰ ਉਧਰ ਕੈਪਟਨ ਅਮਰਿੰਦਰ ਸਿੰਘ ਚਾਹੁੰਦੇ ਸਨ ਕਿ ਉਹਨਾਂ ਦੇ ਚਹੇਤੇ rana gurmit singh sodhi ਨੂੰ ਟਿਕਟ ਦਿੱਤੀ ਜਾਵੇ ਤੇ ਇਸ ਕਰਕੇ ਉਹ ਕਾਮਯਾਬ ਵੀ ਹੋ ਜਾਂਦੇ ਨੇ ਉਹਨਾਂ ਨੂੰ ਟਿਕਟ ਦਿਵਾਉਣ ਦੇ ਲਈ। ਕੈਪਟਨ ਤੋਂ ਇਲਾਵਾ ਸੋਢੀ ਦੀ ਵਕਾਲਤ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਵੀ ਕੀਤੀ ਸੀ, ਜਿਸ ਦੇ ਚਲਦਿਆਂ ਆਵਲਾ ਪਿੱਛੇ ਰਹਿ ਜਾਂਦੇ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਆਵਲਾ ਨੇ ਭਾਜਪਾ ਦੇ ਨਾਲ ਗੱਲਬਾਤ ਪੂਰਨ ਤੌਰ ਤੋਂ ਕਰ ਲਈ ਸੀ ਤੇ ਇਹ ਵੀ ਕਹਿ ਦਿੱਤਾ ਸੀ ਕਿ ਜਿਸ ਦਿਨ ਉਹ ਫਿਰੋਜ਼ਪੁਰ ਦਾ ਨਾਮ ਫਾਈਨਲ ਕਰਨਗੇ ਤਾਂ ਉਸ ਦਿਨ ਉਹ ਪਾਰਟੀ ਦੇ ਵਿੱਚ ਵੀ ਸ਼ਾਮਿਲ ਹੋ ਜਾਣਗੇ ਤੇ ਇਸ ਤੋਂ ਬਾਅਦ ਉਹ ਟਿਕਟ ਵੀ ਉੱਥੋਂ ਲੈ ਲੈਣਗੇ। ਇਸ ਤੋਂ ਬਾਅਦ ਆਵਲਾ ਇਸੇ ਸਿਲਸਿਲੇ ਦੇ ਲਈ ਦਿੱਲੀ ਵੀ ਜਾਂਦੇ ਨੇ। ਮੰਨਿਆ ਜਾ ਰਿਹਾ ਸੀ ਕਿ ਉਹ ਭਾਜਪਾ ਦੇ ਵਿੱਚ ਸ਼ਾਮਿਲ ਹੋ ਜਾਣਗੇ। ਪਾਰਟੀ ਆਪਣੇ ਪ੍ਰਧਾਨ ਦੇ ਨਾਲ ਸਹਿਮਤ ਨਹੀਂ ਹੋ ਪਾਉਂਦੀ ਹੈ ਤੇ ਟਿਕਟ ਦੇ ਦਿੰਦੀ ਹੈ rana gurmit singh sodhi ਨੂੰ ਤੇ ਉਸ ਤੋਂ ਬਾਅਦ ਕਾਂਗਰਸ ਵੀ ਭਾਜਪਾ ਦੇ ਵੱਲ ਦੇਖਦੀ ਰਹਿ ਜਾਂਦੀ ਹੈ। ਪਰ ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਸਾਬਕਾ MLA ਆਂਵਲਾ ਦਾ ਝੁਕਾਵ ਜਿਹੜਾ ਹੈ ਉਹ ਭਾਜਪਾ ਦੇ ਵੱਲ ਜ਼ਿਆਦਾ ਸੀ, ਇਸ ਕਾਰਨ ਕਾਂਗਰਸ ਨੇ ਵੀ ਉਹਨਾਂ ਤੋਂ ਪਾਸਾ ਵੱਟ ਲਿਆ ਤੇ ਪਿੱਛੇ ਹੋ ਜਾਂਦੀ ਹੈ। ਇਸ ਕਰਕੇ ਕਾਂਗਰਸ ਦੇ ਵੱਲੋਂ ਫੈਸਲਾ ਲਿਆ ਜਾਂਦਾ ਹੈ ਕਿ ਸਾਬਕਾ MP Sher Singh Ghubaya ਨੂੰ ਟਿਕਟ ਦੇ ਦਿੱਤੀ ਜਾਵੇ। ਇਸ ਤੋਂ ਪਹਿਲਾਂ ਵੀ ਉਹ MP ਰਹਿ ਚੁੱਕੇ ਨੇ, ਉਹਨਾਂ ਨੇ ਚੋਣਾਂ ਲੜੀਆਂ ਸਨ ਤੇ ਇਸ ਦੌਰਾਨ ਜਦੋਂ ਗੱਲ ਚੱਲੀ ਸੀ ਸ਼੍ਰੋਮਣੀ ਅਕਾਲੀ ਦਲ ਤੇ ਗੱਠਜੋੜ ਭਾਜਪਾ ਦਾ ਹੋ ਸਕਦਾ ਹੈ ਤੇ ਇਸ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਗੱਲਬਾਤ ਹੋਈ ਸੀ ਤਾਂ ਉਹਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਨਾਲ ਫਿਰੋਜ਼ਪੁਰ ਤੋਂ ਚੋਣ ਲੜਨ ਦਾ ਫੈਸਲਾ ਫਾਈਨਲ ਕਰ ਲਿਆ ਸੀ। ਪਰ ਉੱਥੇ ਹੀ ਸਹਿਮਤੀ ਨਾ ਹੋ ਪਾਉਂਦੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ, ਇਸ ਕਾਰਨ ਉਹ ਜਿਹੜਾ ਹੈ ਇੱਥੋਂ ਟਿਕਟ ਨਹੀਂ ਲੜ ਪਾਉਂਦੇ ਨੇ। ਕਿਹਾ ਜਾ ਰਿਹਾ ਸੀ ਕਿ ਕਾਫੀ ਜ਼ਿਆਦਾ ਦਿਲਚਸਪ ਮੁਕਾਬਲਾ ਹੋ ਜਾਂਦਾ ਜੇਕਰ ਉਹ ਚੋਣ ਮੈਦਾਨ ਦੇ ਵਿੱਚ ਆਉਂਦੇ, ਪਰ ਦੂਸਰੇ ਹੀ ਪਾਸੇ ਇਹ ਕਹਾਵਤ ਸਿਆਣਿਆਂ ਦੀ ਪੂਰਨ ਤੌਰ ਤੋਂ ਉਹਨਾਂ ਦੇ ਉੱਤੇ ਫਿੱਟ ਬਹਿੰਦੀ ਹੈ ਕਿ ਦੋ ਘਰਾਂ ਦਾ ਮਹਿਮਾਨ ਅਕਸਰ ਹੀ ਭੁੱਖਾ ਰਹਿ ਜਾਂਦਾ ਹੈ। ਜਿੱਥੇ ਉਹਨਾਂ ਨੂੰ ਤਿੰਨ ਤਿੰਨ ਪਾਰਟੀਆਂ ਦੇ ਆਫਰ ਸਨ, ਤਿੰਨ ਤਿੰਨ ਪਾਰਟੀਆਂ ਦੇ ਸਭ ਤੋਂ ਪਹਿਲੇ ਪਸੰਦੀਦਾਰ ਉਹ ਉਮੀਦਵਾਰ ਸਨ, ਚਾਹੇ ਉਹ ਕਾਂਗਰਸ ਦੀ ਗੱਲ ਕੀਤੀ ਜਾਵੇ, ਚਾਹੇ ਉਹ ਭਾਜਪਾ ਦੀ ਗੱਲ ਕੀਤੀ ਜਾਵੇ, ਚਾਹੇ ਉਹ ਅਕਾਲੀਆਂ ਦੀ ਗੱਲ ਕੀਤੀ ਜਾਵੇ। ਸੁਨੀਲ ਜਾਖੜ ਦੇ ਨਾਲ ਉਹ ਕਾਫੀ ਜ਼ਿਆਦਾ ਕਰੀਬ ਮੰਨੇ ਜਾਂਦੇ ਨੇ, ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੀ ਪੱਕੀ ਯਾਰੀ ਹੈ ਤੇ ਦੂਸਰੇ ਹੀ ਪਾਸੇ ਕਾਂਗਰਸ ਦੀ ਉਹ ਪਹਿਲੀ ਪਸੰਦ ਸੀ, ਵੱਡੇ ਲੀਡਰ ਮੰਨੇ ਜਾ ਰਹੇ ਹੈ। ਪਰ ਉੱਥੇ ਹੀ ਹੁਣ ਅੱਜ ਉਹਨਾਂ ਦੇ ਹੱਥ ਖਾਲੀ ਹੈ, ਕਿਸੇ ਵੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਟਿਕਟ ਨਾ ਮਿਲੀ, ਕਿਉਂਕਿ ਉਹ ਭਾਜਪਾ ਦੇ ਵੱਲ ਜਾਣਾ ਚਾਹੁੰਦੇ ਸਨ। ਇਸ ਕਰਕੇ ਉਹਨਾਂ ਨੇ ਤਾਂ ਇੱਥੇ ਤੱਕ ਫਾਈਨਲ ਕਰ ਲਿਆ ਸੀ ਕਿ ਜਿਸ ਦਿਨ ਉਹ ਦਿੱਲੀ ਦੇ ਵਿੱਚ ਭਾਜਪਾ ਦੇ ਵਿੱਚ ਸ਼ਾਮਿਲ ਹੋਣਗੇ, ਉਸੇ ਦਿਨ ਹੀ ਉਹਨਾਂ ਨੂੰ ਟਿਕਟ ਜਿਹੜੀ ਹੈ ਭਾਜਪਾ ਦੇ ਵੱਲੋਂ ਦੇ ਦਿੱਤੀ ਜਾਵੇਗੀ ਫਿਰੋਜ਼ਪੁਰ ਤੋਂ। ਪਰ ਭਾਜਪਾ ਦੇ ਵੱਲੋਂ ਆਪਣੇ ਪ੍ਰਧਾਨ ਦੇ ਨਾਲ ਸਹਿਮਤੀ ਨਹੀਂ ਜਤਾਈ ਜਾਂਦੀ ਹੈ, ਉਹਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਜਾਂਦਾ ਹੈ rana gurmit singh sodhi ਦਾ, ਤੇ rana gurmit singh sodhi ਨੂੰ ਉਮੀਦਵਾਰ ਜਿਹੜਾ ਹੈ ਐਲਾਨ ਦਿੱਤਾ ਜਾਂਦਾ ਹੈ। ਇਸ ਕਾਰਨ ਜਿਹੜਾ ਹੈ ਉਹ ਸਹਿਮਤੀ ਬਣਦੀ ਹੈ rana gurmit singh sodhi ਦੇ ਨਾਮ ਉੱਤੇ, ਕਿਉਂਕਿ ਵਕਾਲਤ ਉਹਨਾਂ ਦੀ ਹਰਦੀਪ ਸਿੰਘ ਪੁਰੀ ਕੇਂਦਰੀ ਮੰਤਰੀ ਦੇ ਵੱਲੋਂ ਵੀ ਕੀਤੀ ਜਾਂਦੀ ਹੈ। ਇਸ ਕਾਰਨ ਜਿਹੜਾ ਹੈ ਉਹ ਇੱਥੋਂ ਵੀ ਪਿੱਛੇ ਰਹਿ ਜਾਂਦੇ ਹੈ ਤੇ ਕਾਂਗਰਸ ਦੇ ਵੱਲੋਂ ਭਾਜਪਾ ਦਾ ਦੇਖਿਆ ਜਾ ਰਿਹਾ ਸੀ ਕਿ ਭਾਜਪਾ ਕਿਸ ਨੂੰ ਉਮੀਦਵਾਰ ਐਲਾਨਦੀ ਹੈ। ਤੇ ਇਸ ਤੋਂ ਬਾਅਦ ਜਦੋਂ ਕਾਂਗਰਸ ਨੇ ਵੇਖਿਆ ਕਿ ਆਵਲਾ ਦਾ ਜ਼ਿਆਦਾ ਝੁਕਾਅ ਭਾਜਪਾ ਦੇ ਵੱਲ ਹੈ, ਇਸ ਕਰਕੇ ਉਹਨਾਂ ਨੇ ਸਾਬਕਾ MP ਨੂੰ ਹੀ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਤਾਂ ਇਸ ਕਹਾਵਤ ਜਿਹੜੀ ਕਿ ਆਵਲਾ ਦੇ ਉੱਤੇ ਪੂਰਨ ਤੌਰ ਤੇ ਫਿੱਟ ਬੈਠਦੀ ਹੈ, ਇਸ ਬਾਰੇ ਤੁਹਾਡਾ ਕੀ ਖਿਆਲ ਹੈ? ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।